ਹੈਲੋ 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 ਵੀਰੇ, ਮੈਚ ਆ ਸੈਮੀਫਾਈਨਲ, ਮੈਨੂੰ ਪਤਾ ਡੋਗਰਾ ਜੇ ਤੁਹਾਡੇ ਤੇ ਸਾਨੂੰ ਮਾਣ ਆ, ਤਾਂਹੀਓ ਤੋਂ ਹੁਣ ਸਾਨੂੰ ਸਾਦਿਆ ਨਾ, ਇਹ ਮਾਣ ਵੀ ਹੁੰਦਾ ਕਿਸੇ ਭਰਾਵਾਂ ਦੇ।
ਹਾਂਜੀ,
ਮੈਨੂੰ ਇਹਦੇ ਗੱਲਾਂ ਸਾਰੇ ਵੀਰ ਹੈ। ਇੱਕ ਮੈਂ ਹੋਰ ਬੇਨਤੀ ਕਰਦਾ,
ਉਧਰ ਸਾਡੇ ਨਿੰਦੀ ਪੰਜਾਬ ਪੁਲਿਸ ਵਾਲੇ ਸੰਦੀਪ ਭੂੰਦੜ ਦੇ ਕਹਿੰਦੇ ਰਿਸ਼ਤੇਦਾਰ ਨੇ, ਔਰ ਜਿੰਨੇ ਸੰਦੀਪ ਜੱਫੇ ਲਾਏਗਾ ਉਹਨੇ 2500 ਦੇ ਰੁਪਏ ਦਿੱਤੇ ਜਾਣਗੇ। ਲਓ ਪਹਿਲੀ KABADDI ਪਾਉਣ ਦੇ ਲਈ ਲੈ ਵੀ ਕੰਤੀ ਕਰਦੇ ਗੱਲ।
ਵਾਹ, ਕਹਿੰਦੇ
ਦੀਪੂ ਵਾਲੇ ਮੈਕ ਬਾਈ
ਸੱਤੀ ਨੌਜਵਾਨ ਜਰਗੜੀ ਵਾਲਾ ਸਾਊਂਡ ਵਾਲਾ ਦੇਖੀ ਬਾਈ ਅਣਕੇ ਨੇੜੇ ਰਹੇ। ਹੁਣ ਆਹੀ ਮੌਕਾ ਗਾ ਜਿਹੜਾ ਖੇਡਦਾ KABADDI ਮੇਰੇ ਮਿੱਤਰੋ, ਇਹਨੇ ਕਹਿੰਦੇ ਪਿਛਲੇ ਦਿਨ ਹੀ ਬੁਲਟ ਵੀ ਜਿੱਤਿਆ। ਭੂਲਣ ਦੀ ਟੀਮ ਇਧਰਲੇ ਪਾਸੇ ਖੇਡ ਰਹੀ ਹੈ, ਆਓ ਦੂਜੇ ਪਾਸੇ ਮੁੰਡੇ ਚੱਠੇ ਵਾਲੇ ਦੇ ਆ, ਚੋਟੀ ਦਾ ਮੈਚ ਆ। ਆਓ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਆਓ ਨਿੱਤਰੂ ਬੜੇਵੇਂ ਖਾਣੀ। ਇੱਕ ਪਾਸੇ ਕੀਪਾ, ਪਰ ਸੱਤੀ ਜਰਗੜੀ ਵਾਲਾ ਨੰਬਰ ਭੂਲਣ ਹੀ ਡੋਲਦਾ ਹੋਇਆ। ਸਿੱਧਵਾਂ ਵਾਲਾ ਕਾਲੀ ਆ ਗਿਆ ਦੀਪੂ, ਕਾਲੀ ਆ ਗਿਆ।
ਲਓ ਸਾਹਮਣੇ ਇਸ ਵੇਲੇ ਕਹਿੰਦੇ ਕਾਲੀ ਸਿੱਧਵਾਂ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਧਿਆ। ਓਏ ਭੁੱਲਣ ਵਾਲਿਓ, ਜੇ ਜਿੱਤਣਾ ਕੱਪ Kot Fatta ਦਾ ਜੱਫੇ ਲਾਉਣੇ ਪੈਣੇ ਆ। ਆਓ ਸਾਹਮਣੇ ਪਰ ਕਾਲੀ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ ਆਪਣੀ ਟੀਮ ਦੇ ਹਿੱਸੇ।
ਆ ਭੂਲਣ ਦੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਸ਼ੇਰਾ ਜੀ ਪਲੀਜ਼ ਇਹਨਾਂ ਨੂੰ ਬਿਠਾ ਦਿਓ।
ਭਾਈ ਮੈਂ ਇੱਕ ਬੇਨਤੀ ਕਰਦਾ, ਦੇਖੋ
ਸੋ ਮੇਰੀ ਬੇਨਤੀ ਹੈ ਜਿਹਨਾਂ ਦੀ ਕੋਈ ਡਿਊਟੀ ਨਹੀਂ ਉਹ ਪਲੀਜ਼ ਬੈਠ ਜਾਣਗੇ।
ਅਸੀਂ ਵੀ ਸਾਈਡ ਤੇ ਆ ਗਏ ਆ
ਆ ਲਾਈਵ ਵਾਲੇ ਵੀ ਬਾਈ ਬਹਿ ਕੇ ਤੁਸੀਂ ਪਲੀਜ਼, ਵੀਡੀਓਗ੍ਰਾਫੀ ਵਾਲੇ ਬੈਠ ਕੇ ਬਹਿ ਜਾਓ ਹੁਣ ਬਾਈ ਬਣ ਕੇ, ਹੁਣ ਕੰਧ ਕੱਢ ਕੇ ਨਾ ਖੜੋ ਤੁਸੀਂ।
ਭਾਈ, ਅਸੀਂ ਵੀ ਸਾਈਡ ਤੇ ਆ ਗਏ। ਮੇਰੇ ਭਰਾਵਾਂ ਨੂੰ ਬੇਨਤੀ ਹੈ, ਇਹ ਬਾਈਆਂ ਨੇ ਕਹਿਦਾ ਹਾਂ ਅਸੀਂ ਵੀ ਸਾਈਡ ਤੇ ਆ ਗਏ, ਕਿਉਂਕਿ ਫੇਰ ਕਈ ਵਾਰ ਮਾੜੇ ਜਿਹੇ ਪੁਆਇੰਟ ਪਿੱਛੇ ਰੌਲਾ ਨਾ ਪੈ ਜੇ। ਲਓ ਮੂੰਗਾ ਹਰਿਆਣੇ ਵਾਲਾ KABADDI ਪਾਉਣ ਲਈ ਵਾਧਾ ਹੋਇਆ, ਬੜੀ ਦੂਰੋਂ ਚੱਲ ਗਿਆ ਜੀਤ ਕੋਲ, ਪਰ ਇਧਰਲੇ ਪਾਸੇ ਨੌਜਵਾਨ ਕਹਿੰਦੇ ਇੱਕ ਨੰਬਰ ਆਪਣੀ ਟੀਮ ਦੇ ਲਈ ਮੂੰਗਾ ਭੂਲਣ ਦੀ ਟੀਮ ਲਈ ਜੋੜਦਾ ਪੁੱਗਾ ਆ ਗਿਆ ਦੀਪੂ, ਚੱਕ ਲਾ ਮਾਈਕ ਫਿਰ।
ਲਓ ਸਾਹਮਣੇ ਕਹਿੰਦੇ ਰੇਡ ਪੈ ਗਈ ਮੇਰੇ ਵੀਰਿਓ। ਇਹ ਮੁੰਡਾ ਕਹਿੰਦੇ ਯੂਰਪ ਵੀ ਖੇਡਿਆ, ਇਹ ਕਹਿੰਦੇ ਨਿਊਜ਼ੀਲੈਂਡ ਵੀ ਖੇਡਿਆ, ਇਸ ਵਾਰੀ ਸ਼ਾਇਦ ਹੋ ਸਕਦਾ ਓਏ ਆਸਟ੍ਰੇਲੀਆ ਜਾਊਗਾ। ਔਰ ਕੈਨੇਡਾ ਵਾਲੇ ਵੀ ਮਗਰ ਮਗਰ ਫਿਰਦੇ ਆ ਨੀਟੂ ਕੰਗ ਹੋਣੀ। ਔਰ ਸਾਹਮਣੇ ਵੇਖਦਾ ਵੀ ਬੁੱਗਾ ਚੱਠੇ ਵਾਲੇ ਦਾ। ਔਰ ਦੂਜੇ ਪਾਸੇ
ਹਾਂ ਉਧਰ ਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ ਵੀ ਜਿੰਨੇ ਵੀ ਜੱਫੇ ਸਾਡਾ ਬਾਈ ਕੀਪਾ ਲਾਊਗਾ, ਹਰ ਇੱਕ ਜੱਫੇ ਦਾ ਉਹਨਾਂ ਵੱਲੋਂ 500 ਰੁਪਈਆ। ਆਓ ਦੇਖਦਾ ਮੇਰੇ ਮਿੱਤਰੋ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਹੁਣ ਨਿੱਤਰੂ ਬੜੇਵੇਂ ਖਾਣੀ। ਬੱਬੂ ਆਸਟ੍ਰੇਲੀਆ ਨੂੰ ਬੇਨਤੀ ਹੈ ਕਾਕੇ ਬਾਈ ਨਾਲ ਸੰਪਰਕ ਕਰ ਲਿਆ ਗਏ। ਲਓ ਜਰਗੜੀ ਵਾਲਾ ਸੱਤੀ KABADDI ਪਾਉਣ ਦੇ ਲਈ ਵਾਧਾ ਹੋਇਆ।
ਸੱਤੀ ਜਰਗੜੀ ਦੀ ਕਹਿੰਦੇ ਚੋਟੀ ਦੀ ਟੀਮ ਰਹੀ ਹੈ, ਵੱਡੇ ਵੱਡੇ ਕੱਪ ਜਿੱਤਦੀ ਮੇਰੇ ਵੀਰੇ ਨਰੋਲ ਪਿੰਡ ਮਾਰਦੀ। ਲੈ ਉਹ ਭੂੰਦਣ ਵਾਲਿਆ ਫੜ ਗੁੱਟ, ਪਰ ਸੰਦੀਪ ਸੰਦੀਪ ਸੰਦੀਪ
ਆ ਬੱਲੇ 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 ਬੱਲੇ, ਇੱਥੇ ਰੱਖ
ਸੰਦੀਪ, ਓ ਸੰਦੀਪ, ਓ ਸਿਰਾ ਓਏ ਗੱਭਰੂਆ,
ਸੰਦੀਪ ਆ। ਗੱਭਰੂ ਹੈ ਕਿੱਥੇ?
ਉਹ ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ ਫਿਰ?
ਚੋਟੀ ਦਾ ਮੈਚ ਆ,
ਹੱਲਾ ਗੁੱਲਾ, ਕੀ ਬਾਤ ਹੈ।
ਕੀ ਬਾਤ ਹੈ ਬਾਈ। ਸੰਦੀਪ ਸਾਡਾ ਵੀਰ ਆ, ਕੋਠੀਆਂ ਵਾਲਾ ਭਰਾ ਹੈਗਾ, ਉਹ ਕਹਿੰਦਾ ਸੰਦੀਪ ਦੇ ਲਈ 1000 ਰੁਪਈਆ ਹੈਗਾ, ਬਹੁਤ ਧੰਨਵਾਦ ਹੈ ਬਾਈ ਨਿੰਦੀ ਰੰਧਾਵਾ ਜੀ, ਉਹਨਾਂ ਵੱਲੋਂ ਵੀ ਜਿਹੜੇ ਬਾਈ ਸੰਦੀਪ ਦੇ ਲਈ ਪੈਸੇ ਆ ਗਏ, ਬਹੁਤ ਧੰਨਵਾਦ ਕਰਦੇ ਆ। ਖਾਨ ਸਾਹਿਬ, ਇਹ ਮੈਂ ਦੇਖਦਾ ਵੀ ਤੁਸੀਂ, ਕਿਉਂਕਿ ਮੈਨੂੰ ਪਤਾ ਇਹ ਪੈਸੇ ਜੇ ਕੋਈ ਪਲੇਅਰ ਹੈਗਾ ਕਿਰਪਾ ਕਰਕੇ ਆ ਕੇ ਲੈ ਜਾਓ ਮੇਰੇ ਵੀਰਾਂ, ਚੋਟੀ ਦਾ ਮੈਚ ਹੈ। ਧੰਨਵਾਦ ਆ ਸਾਡੇ ਵੀਰ ਕੋਠੀਆਂ ਵਾਲੇ ਸੰਦੀਪ ਦਾ, ਉਧਰ ਨਿੰਦੀ ਬਾਈ ਦਾ। ਲਓ ਮੂੰਗਾ ਹਰਿਆਣੇ ਵਾਲਾ ਫੇਰ KABADDI ਪਾਉਣ ਲਈ ਵਧਿਆ ਹੋਇਆ, ਇੱਕ ਪਾਸੇ ਨੌਜਵਾਨ ਏ
ਕੀਪਾ ਕੀਪਾ, ਓਏ ਫੜ ਲਾ ਗੁੱਟ ਮੂੰਗੇ ਦਾ। ਆਓ ਮੂੰਗਾ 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 ਵੀ ਰਬੜ ਵਾਂਗੂ ਵਾਧਾ ਤੁਰਿਆ ਜਾਂਦਾ ਮੇਰੇ ਵੀਰੋ। ਅਗਲੀ KABADDI ਪਾਉਣ ਦੇ ਲਈ ਬੁੱਗਾ ਬੁੱਗਾ। ਦੂਜੇ ਸੈਮੀਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ। ਵੱਡਾ ਧੰਨਵਾਦ ਆ। ਲਾਓ ਰਮਣਿਆ ਸਾਊਂਡ ਵਾਲਿਆ, ਕਰਦੇ ਕਿਰਪਾ, ਪਈ KABADDI ਐ ਕੰਤੀ।
ਆਓ ਬੁੱਗਾ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰਲੇ ਪਾਸੇ ਰੱਜੀ ਵਰਗੇ ਕਰਮੀ ਵਰਗੇ ਆ ਮੁੰਡੇ, ਟੌਪ ਦੇ ਪਲੇਅਰ ਐ, ਪਰ ਬੁੱਗਾ ਨੰਬਰ ਬਾਟਾਂ ਵੜਦਾ ਹੁੰਦਾ। ਤੂੰ ਨੇੜੇ ਹੋ ਜਾ ਮਾੜਾ ਜਿਹਾ ਇਧਰ, ਕਿਉਂਕਿ ਤੁਹਾਨੂੰ ਮੈਂ ਦੱਸਦਾ ਵੱਡੇ ਸਰਕਾਰ ਆ। ਬਾਈ ਕਹਿੰਦੇ ਚੋਟੀ ਦਾ ਮੈਚ ਹੈ। ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ 500 ਭੂੰਦਰ ਵਾਲੇ ਕੀਪੇ ਦਾ ਆ। ਕਿਤੇ ਮੂੰਗੇ ਦੀ ਟੱਕਰ ਨਾ ਮੇਰਾ ਵੀਰੋ ਇਧਰ ਭੂੰਦਰ ਵਾਲੇ ਕੀਪੇ ਨਾ ਹੋ ਜਾਏ, ਫੇਰ ਦੇਖੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ।
ਓਏ ਕੀਪਾ ਤਿਆਰ ਹੋ ਗਿਆ ਮੂੰਗਿਆ। ਆਓ 35 KABADDI ਮੂੰਗੇ ਨੇ, ਹੁਣ ਪਤਾ ਲੱਗ ਜੂ ਖਾਦੀ ਖੁਰਾਕ ਦਾ। ਓਏ ਕੀਪੇ ਦਾ ਗੁੱਟ ਫੜਨਾ ਦੁਨੀਆ ਨਚਾ ਜੂ, ਕੋਟ ਫੱਤੇ 'ਚ ਭੰਗੜੇ ਪੈ ਜਾਣਗੇ। ਜਾਦੂ ਕਹਿੰਦਾ ਮੈਨੂੰ ਛੱਡੋ, ਜਾਦੂ ਕਹਿੰਦਾ ਮੈਨੂੰ ਛੱਡੋ।
ਵਾਹ,
ਨੰਬਰ ਰੇਡਰ ਦਾ ਹੈ। ਚੱਲ ਵੀ ਕਾਲੀ ਸਿੰਧਮਾ ਵਾਲਿਆ, ਪਾ ਦੇ KABADDI ਨੌਜਵਾਨਾਂ।
ਹਾਂ ਗੱਲਾਂ ਹੁੰਦੀਆਂ। ਦਿਲਬਾਗ ਸਿੰਘ ਜੀ ਬਹੁਤ ਧੰਨਵਾਦ ਆ, ਕਹਿੰਦੇ ਜਿੰਨੇ ਵੀ ਸੰਦੀਪ ਜੱਫਾ ਲਾਊਗਾ ਉਹਨਾਂ ਵੱਲੋਂ 500 ਰੁਪਈਆ, ਬਹੁਤ ਧੰਨਵਾਦ ਆਪਾਂ ਕਰਦੇ ਆ।
ਇਹ ਮਲੇਸ਼ੀਆ ਵਾਲੇ ਵੀਰ ਐ।
ਇਹ ਮਲੇਸ਼ੀਆ ਵਾਲੇ ਭਾਈ ਆ, ਵੱਡੀ ਦੇਣ ਆ। ਭੂਲਣ ਵਾਲਾ ਕਰਮੀ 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 ਮੁੰਡਾ ਕੈਨੇਡਾ ਖੇਡਿਆ। ਨੰਬਰ 5.5 ਤੇ 5।
ਓਏ ਅੱਧੇ ਕੁ ਦਾ ਫਰਕ ਆ ਕੰਤੀ ਤਾਜੋ ਵਾਲਿਓ। ਓਏ ਕੋਟ ਫੱਤੇ ਵਾਲਿਓ, ਸਵਾਦ ਆਉਂਦਾ ਕਿ ਨਹੀਂ?
ਹਾਂ, ਕਾਕਾ ਕੋਟ ਫਤਿਹ ਵਾਲਾ ਕਹਿੰਦਾ ਵੀ ਭੁੱਲਣ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ ਉਹਨੇ 5-500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਕਾਕਾ ਤੇ ਬੱਬੂ ਆਸਟ੍ਰੇਲੀਆ, ਜਿੰਨੇ ਭੁੱਲਣ ਵਾਲੇ ਜਾਫੀ ਜੱਫੇ ਲਾਉਣਗੇ 5-500। ਹਾਂਜੀ ਰਾਜਾ ਜੀ।
ਆ ਇੱਕ ਮਿੰਟ ਜੀ, ਆ
ਸੋਨੀ ਸੋਨੀ ਉਰਲੇ ਪਾਸੇ ਆ ਜਾ ਤੂੰ, ਪੈਸੇ ਇਧਰਲੇ ਪਾਸੇ, ਤੈਨੂੰ ਪਤਾ ਸਾਰੇ ਵੀਰਾਂ ਦੇ ਨਾਮ ਵੀ ਤੂੰ ਜਾਣਦਾ, ਇਧਰਲੇ ਪਾਸੇ ਆਇਆ।
ਬਾਈ ਇੱਕ ਕੰਤੀ ਕੰਤੀ ਇੱਕ ਮਿੰਟ ਬਾਈ, ਹੂਟਰ ਵਾਲੀਆਂ ਤਾਰਾਂ ਜਿਹੜੀਆਂ ਉਹ ਲਾ ਦਿਓ, ਹੂਟਰ ਬੰਦ ਹੋ ਗਿਆ, ਮੁੜ ਕੇ ਰੌਲਾ ਪੈ ਜੂ।
ਅੜੇ ਜੇ ਮੈਚ ਚ ਡਰਦਾ ਹੂਟਰ ਵੀ ਨਹੀਂ ਚੱਲਦਾ ਹੁਣ।
ਬਾਈ ਯਾਰ
ਸਹੀ ਹੈ ਗੱਲ, ਕੀ ਬਾਤ ਹੈ। ਇਹ ਸਾਡੇ ਗੱਭਰੂ ਹੈ, ਪੰਜਾਬ ਦੀ ਸ਼ਾਨ ਹੈ, ਸੂਰਮੇ ਹੈ।
ਇੱਕ ਮਿੰਟ ਕਾਂਤੀ, ਹੂਟਰ ਵਾਲੇ ਦੀ ਕੋਈ ਗਲਤੀ ਨਹੀਂ, ਉਹਦੇ ਮੂਹਰੇ ਵਾਲੇ ਖੜੇ ਆ ਯਾਰ। ਬਾਈ ਬਣ ਕੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਯਾਰ।
ਬਾਈ ਮੈਂ ਇਹ ਗੱਲ ਪਹਿਲਾਂ ਕਹਿਣਾ ਹੋਣਾ ਮੇਰੇ ਭਰਾ ਕੇ, ਜਦੋਂ ਮੈਚ ਚੱਲ ਪੈਂਦਾ ਪਹਿਲਾਂ ਦੱਸਦਾ ਸੋਨੀ ਵੀਰੇ ਤੂੰ ਨੇੜੇ ਹੋ ਜਾ, ਸਾਰੇ ਦਾਨੀਆਂ ਨੂੰ ਜਾਣਦਾ, ਲੋਕ KABADDI ਦਾ ਸਵਾਦ ਲੈਣਾ ਚਾਹੁੰਦੇ ਆ। ਆਓ ਕਹਿੰਦੇ ਚੋਟੀ ਦਾ ਮੈਚ ਆ, ਕਾਕੇ ਵਰਗੇ, ਨਬੀ ਵਰਗੇ, ਗੱਬਰ ਵਰਗੇ, ਬਾਈ ਸਣੀ ਵਰਗੇ, ਮਨਦੀਪ ਵਰਗੇ, ਸੋਨੀ ਵਰਗੇ, ਆਓ ਵੱਡੀਆਂ ਰੌਣਕਾਂ ਨੇ। ਆਓ ਦੇਖ,
ਆਓ ਕਹਿੰਦੇ ਸੱਤੀ ਤਿਆਰ ਆ, ਸੱਤੀ ਤਿਆਰ ਆ, ਹੂਟਰ ਚੱਲ ਪਿਆ ਕਿ ਨਹੀਂ?
ਹਾਂ ਦਰਸ਼ਕ ਵੀਰੋ, ਸਕੋਰ ਬੋਰਡ ਵੱਲ ਨਿਗਾਹ ਮਾਰੋ ਫਿਰ ਨੰਬਰ ਕਿੰਨੇ ਕਿੰਨੇ ਨੇ। ਚੱਠੇ ਵਾਲਾ 5 ਤੇ ਭੂਲਣ ਦੇ 5.5 ਨੰਬਰ ਹੈ, ਅੱਧੇ ਨੰਬਰ ਦੇ ਫਰਕ ਤੇ ਪਹਿਲਾ ਸੈਮੀਫਾਈਨਲ ਖੇਡਿਆ ਜਾ ਰਿਹਾ।
ਖਾਨ ਹੂਟਰ ਚੱਲ ਪਿਆ, ਸਟਾਪ ਚੱਲੂਗੀ, ਹੂਟਰ ਵੀ ਚੱਲ ਪਿਆ। ਲਓ ਸਾਹਮਣੇ ਬੂਟਿਆ ਹੂਟਰ ਵੀ ਚੱਲ ਪਿਆ, ਖਤਰੇ ਵਾਲਾ ਘੁੱਗੂ ਵੀ ਚੱਲ ਪਿਆ। ਏ ਸੱਤੀ ਸੱਤੀ ਯਰਗੜੀ ਵਾਲਾ ਰਾਣਾ ਸਾਹਿਬ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ। ਆਓ ਯਾਦੂ ਯਾਦੂ
ਆਓ ਜਾਦੂ ਆ ਗਿਆ, ਜਾਦੂ ਕਹਿੰਦੇ ਪਰ ਇਧਰਲੇ ਪਾਸੇ ਨੰਬਰ ਆਪਣੀ ਟੀਮ ਲਈ ਆ ਗਿਆ। ਬੁੱਕਾ KABADDI ਪਾਉਣ ਲਈ ਪਹਿਲੇ ਪਾਸੇ ਸਮਾ ਵਾਲਾ ਲੱਗਿਆ ਹੋਇਆ, ਉਰਲੀ ਕੰਨੀ ਤੇ ਕਰਮੀ ਹੈ, ਨਾਲ ਰੱਜੀ ਹੈ, ਨਾਲ ਗੁਰਪ੍ਰੀਤ ਐਕਟਰ ਹੈ, ਚੋਟੀ ਦਾ ਮੈਚ ਹੈ। ਆ ਵੀ ਕਹਿੰਦੇ ਸੈਮੀਫਾਈਨਲ ਕਾਹਦਾ ਪੜਾਕੇ ਪੈਂਦੇ ਆ, ਸੈਮੀਫਾਈਨਲ ਕਾਹਦਾ ਪੜਾਕੇ ਪੈਂਦੇ ਨੇ, ਪੜਾਕੇ ਪੈਂਦੇ ਨੇ।
ਪੜਾਕੇ, ਪਰ ਬੁੱਕਾ
ਕਿਆ ਬਾਤ ਆ। ਇਧਰ ਸਾਡੇ ਰਾਜਾ ਸਿੱਧੂ ਫਾਰਮ ਵਾਲੇ ਮਹਾਰਾਜ ਤੋਂ ਸਾਡੇ ਸੰਦੀਪ ਦੇ ਮਿੱਤਰ ਨੇ, ਉਹ ਕਹਿੰਦੇ ਕੀਪੇ ਭੂੰਦੜ ਵਾਲੇ ਦਾ ਹਰ ਇੱਕ ਜੱਫਾ 1000 ਦਾ ਹੋਣਾ ਸਾਡੇ ਸਿੱਧੂ ਫਾਰਮ ਮਹਾਰਾਜ ਵਾਲੇ। ਲੋ ਅਗਲੀ KABADDI ਪਾਉਣ ਦੇ ਲਈ ਫੇਰ ਮੂੰਗਾ ਮੂੰਗਾ
ਮੂੰਗਾ ਮੂੰਗਾ ਤੇ ਕੀਪਾ, ਓਏ ਮੂੰਗਾ ਤੇ ਕੀਪਾ। ਏ ਏ ਏ ਏ ਏ ਹਾਂ
ਏ ਆ ਲੋਕ ਆ ਭਾਲਦੇ ਆ, ਲੋਕ ਆ ਭਾਲਦੇ ਆ ਵੀ ਬੰਦੇ 'ਚ ਬੰਦਾ ਮਿਲੇ ਤੇ ਚੰਗਿਆੜੇ ਨਿਕਲ। ਸਿੱਧਵਾਂ ਵਾਲਾ ਕਾਲੀ KABADDI ਪਾਉਣ ਲਈ ਚਾਰੇ ਜਾਫੀ ਹੈ। ਜਵਾਹਰਕਾਂ ਦਾ ਮੇਲਾ ਜਿੱਤਿਆ, ਨੰਗਲ ਦਾ ਮੇਲਾ ਜਿੱਤਿਆ, ਤਿੰਨ ਨੂੰ ਕਹਿੰਦੇ ਕਲਹਿਰੀ 'ਚ ਖੇਡਣਾ ਮੁੰਡਿਆਂ ਨੇ। ਸ਼ੇਰੇ ਕੋਚ ਦਾ ਬਹੁਤ ਧੰਨਵਾਦ ਹੈ। ਰੱਜੀ ਨਾਲ ਕਹਿੰਦੇ ਸੱਤੀ, ਨਾਲ ਕਰਮੀ, ਗੁਰਪ੍ਰੀਤ, ਆਹ ਪਾਤੜਾਂ ਕੋਲੋਂ ਆਈ ਹੋਈ ਟੀਮ ਆ ਮੇਰੇ ਪੰਜਾਬੀ ਵੀਰੋ।
ਤੇ ਸਿੱਧਵਾਂ ਵਾਲਾ ਕਾਲੀ ਬੁੱਕਦਾ ਫਿਰਦਾ।
ਏ ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਏ ਰਗੜਦਾ ਰਗੜਦਾ ਰਗੜਦਾ,
ਏ ਏ ਏ ਤੂੰ ਰਗੜਾਤਾ।
ਵੇਖ ਰਗੜ ਕੇ ਰੱਖਤਾ ਨਹੀਂ ਬੈਲੀ ਚੋਟੀ ਦਾ।
ਕਿਆ ਬਾਤ ਹੈ।
ਪਰ ਇਹ ਮਾਂ ਖੇਡ KABADDI ਦੇ ਖਿਡਾਰੀ ਹੈ, ਕਈ ਵਾਰਾਂ ਲਾਈਨਾਂ ਬੋਲਣੀਆਂ ਪੈ ਜਾਂਦੀਆਂ।
ਲੈ ਸੰਦੀਪ
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ
ਸਹੀ,
ਲੈ ਵੀ ਬਾਈ ਚੱਠੇ ਵਾਲੇ ਦੀ ਟੀਮ ਉਧਰ ਭਰਾ ਕਹਿੰਦੇ ਭਈ ਇਹ ਸੰਦੀਪ ਜੱਫਾ ਲਾਊ 1000 ਕੋਠੀ ਵਾਲੇ ਵੱਲੋਂ ਦਿੱਤਾ ਜਾਊਗਾ।
ਅੱਜ।
ਲੈ ਸੰਦੀਪ ਤੇਰੇ ਤੇ ਵੱਡੀਆਂ ਆਸਾਂ ਨੇ, ਲੋਕ ਚਾਹੁੰਦੇ ਆ ਤੂੰ ਮੂਹਰੇ ਹੋ ਕੇ ਘੇਰ ਕੇ ਬੰਦੇ ਦੀ ਹਿੱਕ ਤੇ ਬਹਿ ਗਏ, ਫੇਰ ਜੱਫਾ ਲਾਵੇ। ਲੋਕਾਂ ਨੇ ਬਿਨਾਂ ਕਹੇ ਲਲਕਾਰੇ ਤੇ ਤਾੜੀਆਂ ਮਾਰ ਦੇਣੀਆਂ। ਜਾਂ ਜਾਦੂ ਨੂੰ ਕਹਦੇ ਜਾਂ ਆਪ ਲੱਗ ਜਾ ਬਾਪੂ ਦੇ।
ਇਹ ਫੜ ਲਿਆ ਗੁੱਟ, ਛੱਡ ਲਿਆ ਗੁੱਟ, ਫੜ ਲਿਆ ਗੁੱਟ, ਫੜ ਲਿਆ ਗੁੱਟ। ਆਏ ਹਾਏ ਥੋੜੀ ਜਿਹੀ ਕਸਰ ਮਾਰ ਗਈ ਓਏ, ਉਹ ਰਹਿੰਦੀ ਸੀ ਕਸਰ ਸਿਰੇ ਲਾਤੀ ਬਾਈਆਂ ਨੇ।
ਕਿਆ ਬਾਤ
Kot Fatta, Kot Fatta
ਕਰਾਤੀ ਬਾਈਆਂ ਨੇ, ਕਰਾਤੀ ਬਾਈਆਂ ਨੇ। ਹਾਂ ਮੈਂ ਦੇਖ ਮੇਰਾ ਮਿੱਤਰਾ ਚੋਟੀ ਦਾ ਮੁਕਾਬਲਾ, ਬੁੱਗੇ ਦੀ ਫੇਰ KABADDI ਪੈਂਦੀ ਹੈ। ਉਧਰਲੇ ਪਾਸੇ ਸੱਤੀ ਵਰਗੇ, ਗੁਰਪ੍ਰੀਤ ਐਕਟਰ ਵਰਗੇ ਆ, ਪਰ ਬੁੱਗਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਇਹਦੀ ਟੱਕਰ ਕਿਤੇ ਸੰਦੀਪ ਨਾਲ ਜਾਂ ਭੂਤਲ ਵਾਲੇ ਨਾਲ ਹੋ ਜੇ, ਫੇਰ ਦੇਖੀ ਉਹਦੇ ਨਾਲ ਮੇਚਾਂ ਜਾਂ ਬਣਦਾ ਇਹਦਾ।
ਉਹ ਸਕਰੀਨ ਤੇ ਝਾਤ ਮਾਰ, ਥੋੜਾ ਹੀ ਫਰਕ ਹੈ।
ਮੂੰਗਾ
ਜੇ ਕਿਤੇ 19 21 ਹੋ ਗਈ ਤਾਂ ਅੱਜ ਵਾਲਾ ਚੱਠੇ ਵਾਲਾ ਰਾਜਸਥਾਨੀ ਲੱਗੂ ਇਹਨਾਂ ਨੂੰ।
ਇਹ ਰਾਜਸਥਾਨ ਪਰ ਬਗਾਨੇ ਕਹਿੰਦੇ ਵੀ ਬੜੀ ਦੂਰੋਂ ਖੇਡਣ ਆਏ ਨੇ। ਮੂੰਗਾ ਤੇ ਦੂਜੇ ਪਾਸੇ ਜਾਦੂ।
ਇਹ ਆ ਲਓ, ਓ ਸਿਰਾ ਓ ਗੱਭਰੂਆ,
ਏ ਆ ਏ ਆ ਏ ਆ, ਉਹ ਕੀ ਹਾਲ ਚਾਲ ਆ ਕੋਟ ਫੱਤੇ ਵਾਲਿਓ? ਕਿਆ ਬਾਤ ਹੈ,
ਹਲੇ ਗੱਲ ਨਹੀਂ ਬਣੀ। ਹੁਣ ਪੁੱਛ ਓਏ ਕੋਟ ਫੱਤੇ ਵਾਲਿਓ ਕੀ ਹਾਲ ਚਾਲ ਆ?
ਕਿਆ ਬਾਤ ਹੈ। ਲੈ ਨਬੀ ਬਾਈ, ਆਹ ਰੇਡ ਤੇ ਵੀ ਬਾਹਲਾ ਕੁਝ ਹੋਣਾਗਾ, ਆਹ ਰੇਡ ਤੇ ਵੀ ਬਾਹਲਾ ਕੁਝ ਹੋਣਾਗਾ।
ਸਿਰਾ ਉਧਰ ਗੱਬਰ ਕੈਨੇਡਾ, ਕੁਠਾਲਾ ਗਰੁੱਪ, ਲਾਡੀ ਟਿਵਾਣਾ।
ਏ ਏ ਚੱਕ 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 ਚੱਕ, ਉਹ ਕੀ ਹਾਲ ਚਾਲ ਆ ਟਰਾਲੀਆਂ ਵਾਲਿਓ?
ਏ ਏ ਏ ਚੱਕ ਚੱਕ ਚੱਕ
ਉਹੀ ਕੰਮ ਹੋ ਗਿਆ।
ਇਧਰਲਿਆਂ ਨੂੰ ਤਾਂ ਪੁੱਛ ਲਿਆ, ਇਧਰਲਿਆਂ ਨੂੰ ਵੀ ਪੁੱਛ ਲਾ। ਉਹ ਸਟੇਜ ਵਾਲਿਓ ਕੀ ਹਾਲ ਚਾਲ ਆ?
ਕਿਆ ਬਾਤ ਹੈ।
ਠੀਕ ਹੈ, ਠੀਕ ਹੈ। ਸੱਤੀ ਜਰਗੜੀ ਵਾਲਾ ਇਸ ਵੇਲੇ ਅੱਜ ਸੋਨੀ ਕੋਟ ਫੱਤੇ ਵਾਲੇ ਦਾ ਕੱਪ ਵੀਹਾਂ ਤੇ ਹੋਊਗਾ ਮੇਰੇ ਵੀਰੋ, ਵੀਹਾਂ ਤੇ ਹੋਊਗਾ। ਜੇ ਚੈੱਕ ਕਰੀਏ ਕਾਫੀ ਮੇਰੇ ਵੀਰ ਜੁੜੇ ਆ, ਬਹੁਤ ਬਹੁਤ ਧੰਨਵਾਦ। ਉਧਰ ਜਲਾਲ ਵਾਲਾ ਰੁਪਿੰਦਰ ਵੀ ਕਹਿੰਦਾ 19 20 ਨੂੰ ਧੱਕ ਪਊਗੀ। ਆਓ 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 ਆਓ, action action Action.
ਹਾਂ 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 ਹਾਂ, action action. ਆ ਸਾਡੇ ਨਾਲ ਟੇਢਾ ਟੇਢਾ ਝਾਕਣਾ ਮਿੱਤਰਾ, ਅਸੀਂ ਟੇਢੇ ਟੇਢੇ ਝਾਕਣੋਂ,
ਅਸੀਂ ਟੇਢਾ ਟੇਢੇ ਝਾਕਣੋਂ ਹਟਾਏ ਹੋਏ ਆ,
ਟੇਢੇ ਟੇਢੇ ਝਾਕੜੋਂ ਹਟਾਏ ਹੋਏ ਆ। ਲਓ ਕਹਿੰਦੇ ਸਿੱਧਵਾਂ ਵਾਲੇ ਕਾਲੀ ਦੀ ਫੇਰ KABADDI. ਬਾਈ ਨਬੀ ਕਹਿੰਦਾ 2000 ਰੁਪਇਆ ਦੇ ਦਾਂਗੇ ਜੇ ਹੁਣ ਜੱਫਾ ਲਾਤਾ।
ਇਸ ਜੱਫੇ ਤੋਂ ਖੁਸ਼ ਹੋ ਕੇ ਦਿਲਬਾਗ ਮਲੇਸ਼ੀਆ ਜੀ ਭੁੰਦੜ ਵਾਲਿਆਂ ਵੱਲੋਂ 500 ਆਇਆ ਜਾਦੂ ਲਈ। ਕਾਲੀ ਕਾਲੀ।
ਏ ਕਿਆ
ਓਏ ਸਕਰੀਨ ਤੇ ਝਾਤ ਮਾਰੋ।
10.5 10 10.5 10। ਕਿਉਂ ਨਬੀ ਬਾਈ ਠੀਕ ਆ ਕੰਮ? ਕਾਕੇ ਬਾਈ ਨੂੰ ਪੁੱਛ, ਗੱਬਰ ਨੂੰ ਪੁੱਛ।
ਉਹ ਕਹਿੰਦੇ ਭੂਲਣ ਵਾਲਿਆਂ ਦਾ ਜੱਫਾ 2000 ਦਾ। Gabbar Canada, Kathala group, Ladi Tiwana Canada, gold Canada, Mintu Canada, Babbu Australia, Kaka Canada.
ਇੱਥੇ, ਇਹ ਇੱਥੇ, ਇਹ ਇੱਥੇ, ਇਹ ਇੱਥੇ।
ਮਿੰਟੂ, ਨਿੱਪੂ, Vicky Australia, Goldy Canada, Shahi Canada, Money Canada, Harman Canada, Khan Kot Fatta, Mandeep, Binder Sari ਪ੍ਰਧਾਨ, 2000 ਦਾ ਜੱਫੂ ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ।
ਹਾਂ ਕੰਤੀ ਬਾਈ, ਉਹ ਗੱਲ ਹੋ ਗਈ ਵੀ ਗੱਭਰੂ KABADDI ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ
ਕਿਆ ਬਾਤ ਹੈ, ਕਿਆ ਬਾਤ ਹੈ।
ਆ ਰੇਡ ਤੇ 1100 ਗਗਨ ਮਛਾਣੇ ਵੱਲੋਂ, ਸਾਰੇ
ਵੱਜਦੀ।
ਇਹ ਲਓ ਬੁੱਗਾ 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 ਬੁੱਗਾ।
ਸਾਥੀਆਂ ਵੱਲੋਂ ਬੁੱਗੇ ਦੀ ਰੇਡ ਤੇ।
11:30, 11, 11:30, 11।
ਮੱਟੀ ਮੱਟੀ ਅਮਰੀਕਾ, ਸੰਦੀਪ ਕੋਠੀਆਂ ਵਾਲਾ, ਰਾਮਗੜ੍ਹ ਭੂੰਦੜ ਵਾਲਾ, ਭੂੰਦੜ ਵਾਲੇ ਸੰਦੀਪ ਦੇ ਲਈ 1500 ਭੇਜਦਾ ਹੈ। ਓਏ ਸਕਰੀਨ ਤੇ ਦੇਖੋ, ਮੈਂ ਕਹਿੰਦੇ ਹੁੰਦੇ ਨਾ ਭੂਕਣੇ 'ਚ ਠਾਨੀ ਫਸ ਗਈ, ਠਾਨੀਆਂ ਠੂਨੀਆਂ ਤਾਂ ਬੰਦ ਹੋ ਗਈਆਂ, ਹੁਣ ਤਾਂ ਢਾਲੇ ਚੱਲ ਪਏ, ਢਾਲੇ ਫਸ ਗਏ।
ਹਾਏ ਹਾਏ, ਕਾਹਨੂੰ ਆਓ ਚੋਟੀ ਦਾ ਮੈਚ ਹੈ। ਜਿਵੇਂ ਕਹਿੰਦੇ ਹੁਣ ਅੱਜ ਕੱਲ ਚੱਲਦਾ ਹੈ ਕੀ ਮਿੱਤਰਾ, ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ।
ਹੋ ਜਾ ਖਾਣ ਪਾਸੇ, ਹੱਲਾ ਗੁੱਲਾ ਹੱਲਾ ਗੁੱਲਾ। ਗੱਬਰ ਕੈਨੇਡਾ, ਅਮਰੀਕਾ ਚਲਾ ਗਿਆ ਗੱਬਰ, ਉਹ ਵੀ ਲਾਈਵ ਜੁੜਿਆ ਹੋਇਆ ਬੈਠਾ।
ਏ ਓ
ਇਹ ਹੋਊ ਕੁਛ, ਇਹ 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 ਆਓ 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 ਆਓ।
ਏ ਆਓ ਆਓ ਆ ਹਾ।
ਓਏ ਸਿਰਾ, ਓਏ ਗੱਭਰੂਆ, ਓਏ ਕੋਟ ਫੱਤੇ ਵਾਲਿਓ, ਕੀ ਹਾਲ ਚਾਲ ਆ? ਮੈਂ ਆਖਿਆ ਸੀ 19 21 ਨਾ ਹੋ ਜੇ।
ਬਹੁਤ ਤਕੜਾ ਮੁਕਾਬਲਾ, ਬਹੁਤ ਤਕੜਾ ਮੁਕਾਬਲਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਬੀ ਬਾਈ, ਕਾਕੇ ਬਾਈ ਖਾਨ ਖੁਸ਼ ਹੋ?
ਉਹ ਦਰਸ਼ਕ ਵੀਰੋ, ਬਣ ਗਈ ਗੱਲ ਕਿ ਨਹੀਂ? ਇੱਕ ਵਾਰੀ ਵੱਡੀ ਸਾਰੀ ਤਾੜੀ ਮਾਰ ਕੇ ਦੱਸਿਓ ਜਰਾ,
ਹਾਂ ਸੋਨੀ ਬਾਈ, ਆਪਾਂ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜਕਾਰਾ ਛੱਡਣ ਲੱਗੇ ਕਿ ਜਕਾਰਾ।
ਕਿਉਂਕਿ ਕੰਤੀ ਬਾਈ ਅੱਜ ਪੰਜਾਬ ਦੇ ਵਿੱਚ ਜੇ ਨਿਗਾਹ ਮਾਰੀਏ ਨਾ, ਬਹੁਤ ਵੱਡੇ ਟੂਰਨਾਮੈਂਟ ਸਨ, ਪਰ ਤੈਨੂੰ ਸਹੀ ਦੱਸਾਂ, ਸਾਨੂੰ 1% ਵੀ ਟੈਨਸ਼ਨ ਨਹੀਂ ਸੀ ਵੀ ਟੂਰਨਾਮੈਂਟ ਵਧੀਆ ਨਹੀਂ ਹੋਣਾ।
ਕਿਆ ਬਾਤ।
ਸਾਨੂੰ ਟੈਨਸ਼ਨ ਹੁੰਦੀ ਹੈ ਵੀ ਇਹ ਦਰਸ਼ਕ ਨਾ ਕਿਤੇ ਘੱਟ ਆਉਣ। ਸਾਨੂੰ ਪਤਾ ਹੁੰਦਾ ਵੀ।